ਆ ਪਤਾ ਨਹੀਂ ਨਵਾਂ ਸੱਪ ਆਇਆ ਹੁਣ, ਚੈੱਕ ਕਰ ਲਓ। ਇਹ ਵੀ ਆਪਾਂ ਹੁਣ ਪਾਉਣ ਲੱਗੇ ਆ ਰੇਹ 'ਚ ਰਲਾ ਕੇ। ਵੇਖਣ ਨੂੰ ਤਾਂ ਇਹ ਬੀਜ ਹੀ ਲੱਗਦੇ ਆ, ਪਰ ਕਹਿੰਦੇ ਇਹਦਾ ਬਹੁਤ ਫਾਇਦਾ। ਵਾਹ ਵਾਹ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸੋ ਅੱਜ ਦਾ ਦਿਨ ਆਪਣਾ ਸਟਾਰਟ ਹੋਣ ਲੱਗਿਆ ਰੇਹ ਦੇ ਨਾਲ, ਤੇ ਰੇਹ ਆਪਣੀ ਪਾ ਰਹੇ ਆ ਆਪਾਂ, ਨਾਲ ਆਪਣੇ ਤਿੰਨ ਵੀਰ ਆ ਰੇਹ ਪਾਉਣ ਵਾਲੇ। ਮੈਂ ਚੱਕ ਧਰ ਕਰਾਈ ਇਹਨਾਂ ਨਾਲ, ਉਹ ਰੇਹ ਖਿਲਾਰੀ ਜਾਂਦੇ ਆ। ਹੁਣ ਥੋੜ੍ਹਾ ਜਿਹਾ ਜ਼ਿਆਦਾ ਤਕੜਾ ਯੁੱਧ ਸੀ, ਜਿੰਕ ਰਲਾਉਣੀ ਸੀ ਤੇ ਲੋਹਾ ਤੇ ਨਾਲ ਸਲਫਰ। ਇਸ ਚੀਜ਼ ਨੂੰ ਸਲਫਰ ਦਾ ਨਾਂ ਦਿੱਤਾ ਹੋਇਆ, ਲੱਗਦੇ ਤਾਂ ਬੀਜ ਆ ਇਹ। ਬਾਕੀ ਜਿੱਥੇ ਜਿੱਥੇ ਝੋਨਾ ਨਰਮ ਆ, ਇਹ ਚੀਜ਼ ਆਪਾਂ ਉੱਥੇ ਰਲਾ ਕੇ ਪਾਈ ਆ, ਲੋਹਾ ਜਿੰਕ। ਜਿਹੜਾ ਝੋਨਾ ਲੇਟ ਲਾਇਆ ਸੀ ਉਹਦੇ 'ਚ ਰਹਿ ਗਈ ਸੀਗੀ, ਉਹਦੇ 'ਚ ਆਪਾਂ ਹੁਣ ਰਲਾ ਕੇ ਪਾ ਰਹੇ ਹਾਂ। ਤੇ ਬਾਕੀ ਸਾਰੇ ਜਾਣੇ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੇ ਆਪਣਾ ਵਲੌਗ ਪਹੁੰਚ ਰਿਹਾ, ਤੇ ਸਾਰਿਆਂ ਨੂੰ ਦਿਲੋਂ ਦੁਆਵਾਂ ਕਿ ਐਵੇਂ ਸਾਥ ਦਿੰਦੇ ਰਹੋ। ਚਲੋ ਹੁਣ ਆਪਾਂ ਰੇਹ ਲਾਈਏ, ਤਾਂ ਜੋ ਬਾਈਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਰੇਹ ਲਾ ਦਈਏ। ਜਿੰਨਾ ਪ੍ਰੋਸੈਸ ਰੇਹ ਖਿਲਾਰਨ ਦਾ, ਉਨਾ ਹੀ ਜ਼ਿਆਦਾ ਜ਼ੋਰ ਰੇਹ ਲਾਉਣ ਤੇ ਲੱਗ ਜਾਂਦਾ। ਹੁਣ ਇਹਨੂੰ ਆਪਾਂ ਨਵੇਂ ਮੋਡੀਫਾਈ ਤਰੀਕੇ ਨਾਲ ਕਰਦੇ ਹਾਂ।
ਵੈਸੇ ਵੈਸੇ ਇਹ ਤਰੀਕਾ ਆਪਣੇ ਸੈੱਟ ਨਹੀਂ ਆਇਆ, ਆਪਾਂ ਤਾਂ ਆਹ ਜੱਟ ਪੱਦਾ ਹੀ ਚੱਲੂਗਾ। ਇਹ ਤਾਂ ਐਵੇਂ ਜਾਨ ਬਚਾਉਣ ਜੀ ਵਾਲਾ ਕੰਮ ਆ। ਕਈ ਨਾਲ ਤਾਂ ਮੈਂ ਦੇਖਿਆ ਕਈ ਲਾਉਂਦੇ। ਇਵੇਂ ਜਿੰਕ ਤੇ ਲੋਹਾ ਪੂਰੀ ਤਰ੍ਹਾਂ ਰਲ ਜਾਂਦਾ ਹੱਥਾਂ ਨਾਲ, ਕੱਲਾ ਕੱਲਾ ਦਾਣਾ ਲੋਹੇ ਜਿੰਕ ਨਾਲ ਭਰਪੂਰ ਹੋ ਗਿਆ। ਬਾਕੀ ਟਾਈਮ ਹੋ ਚੁੱਕਿਆ ਦਸ ਵਜੇ ਦੇ ਕਰੀਬ ਅੱਜ ਵੱਜ ਚੁੱਕੇ ਆ, ਤੇ ਸੁਬਾਹ ਸਾਢੇ ਛੇ ਸੱਤ ਵਜੇ ਦੇ ਲੱਗੇ ਹੋਏ ਆ ਰੇਹ ਖਿਲਾਰਨ। ਮੈਂ ਥੋੜ੍ਹਾ ਜਿਹਾ ਲੇਟ ਆਇਆ ਸੀ ਤੇ ਉਸ ਤੋਂ ਪਹਿਲਾਂ ਦੋ ਤਿੰਨ ਕਿੱਲੇ ਵਾਹਣ ਖਿਲਾਰਤਾ ਸੀ, ਤੇ ਅੱਜ ਆਪਾਂ ਘੱਟੋ ਘੱਟ ਵੀਹ ਬਾਈ ਕਿੱਲੇ ਰੇਹ ਖਿਲਾਰਨੀ ਆ। ਤੇ ਥੋੜ੍ਹੀ ਥੋੜ੍ਹੀ ਲੱਸੀ ਪੀ ਲਈ ਆ, ਗਰਮੀ ਜ਼ਿਆਦਾ ਸੀ, ਤੇ ਰੋਟੀ ਆਪਾਂ ਲੇਟ ਖਾਵਾਂਗੇ, ਕਿਉਂਕਿ ਜੇ ਰੋਟੀ ਪਹਿਲਾਂ ਖਾ ਲਈਏ ਫਿਰ ਕੰਮ ਕਰਨ ਦਾ ਸਵਾਦ ਜਿਹਾ ਨਹੀਂ ਆਉਂਦਾ ਗਾ। ਪਹਿਲਾਂ ਇੱਥੋਂ ਨਿਬੇੜ ਕੇ ਲਗੇ ਛਪੜੀ, ਫਿਰ ਆਪਾਂ ਨਿਆਈ ਜਾਣਾ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ 'ਚ, ਦੋ ਵਾਹਣ ਆਪਣੇ ਕੋਲ, ਕੁਛ ਪੈਲੀ ਠੇਕੇ ਤੇ ਆ, ਕੁਛ ਆਪਦੀ ਆ।
ਕੱਲਾ ਕੱਲਾ ਦਾਣਾ ਰਲ ਗਿਆ। ਹੁਣ ਆਪਾਂ ਇਹਨੂੰ ਪਲਟੀ ਮਰਾ ਦਿੰਦੇ ਆ, ਜੇ ਕੋਈ ਮਾੜਾ ਮੋਟਾ ਰਹਿੰਦਾ ਹੋਇਆ ਉਹ ਵੀ ਮਿਕਸ ਹੋ ਜਾਊਗਾ। ਚੱਕੋ, ਕੱਲਾ ਕੱਲਾ ਦਾਣਾ ਮਿਕਸ ਹੋ ਚੁੱਕਾ ਤੁਹਾਡੇ ਸਾਹਮਣੇ। ਲਓ ਜੀ, ਆਪਾਂ ਰੇਹ ਰਲਾਤੀ ਆ ਤੇ ਮੌਸਮ ਵੀ ਧੁੱਪ ਨੂੰ ਬੱਦਲਾਂ ਨੇ ਘੇਰ ਲਿਆ। ਅਗਲਾ ਪ੍ਰੋਸੈਸ ਆ, ਇੱਥੋਂ ਆਪਾਂ ਇੱਕ ਝੋਲੀ ਭਰ ਕੇ ਜਿਹੜਾ ਪਨੀਰੀ ਵਾਲਾ ਥਾਂ ਤੇ ਜਿਹੜਾ ਲੇਟ ਖੱਤੀ ਲੱਗੀ ਸੀ, ਜਿੱਥੋਂ ਦੀ ਆਪਾਂ ਰਾਹ ਛੱਡਿਆ ਹੋਇਆ ਸੀਗਾ, ਉਹਦੇ 'ਚ ਖਿਲਾਰ ਦਈਏ। ਬਾਕੀ ਜਿਹੜੀ ਰੇਹ ਆ ਉਹ ਬਾਈਆਂ ਦੇ ਇੱਥੇ ਅਸੀਂ ਖਿਲਾਰ ਦਾਂਗੇ, ਤੂੰ ਉਹ ਪਾ ਦੇ। ਤੇ ਬਾਕੀ ਨਿਆਈ 'ਚ ਵੀ ਖਿਲਾਰਨੀ ਆਪਾਂ ਅੱਠ ਨੌ ਬੋਰੀਆਂ, ਤੇ ਹੋ ਸਕਦਾ ਉੱਥੇ ਮੈਂ ਬਾਈਆਂ ਦੇ ਨਾਲ ਹੀ ਖਿਲਾਰਾਂ। ਇੱਥੇ ਮੈਂ ਸਿਰਫ ਕੰਮ ਕੀ ਕਰ ਰਿਹਾ ਸੀ, ਨਾਲ ਰਲਾ ਲਿਆ ਰਲਾ ਰਿਹਾ ਸੀ, ਜਾਂ ਫਿਰ ਜਿਵੇਂ ਦੂਰ ਦੀ ਵਾਟ ਆ, ਗੱਟੇ ਭਰ ਭਰ ਕੇ ਮੈਂ ਉੱਥੇ ਛੱਡਿਆ ਆ, ਤਿੰਨ ਚਾਰ ਤਿੰਨ ਗੱਟਿਆਂ ਦੇ ਕਰੀਬ ਛੱਡਿਆ ਆ, ਕਿਉਂਕਿ ਉੱਧਰਲਾ ਵਾਹਣ ਸਾਢੇ ਤਿੰਨ ਕਿੱਲੇ, ਤਿੰਨ ਕਿੱਲੇ ਜਿਹੜਾ ਸੀਗਾ ਉਹ ਜ਼ਿਆਦਾ ਵਾਟ ਪੈਂਦੀ ਸੀ। ਚਲੋ ਮੈਂ ਕਿਹਾ ਆਪਾਂ ਗੱਟੇ ਭਰ ਕੇ ਰੱਖੇ ਆਉਣੇ ਆ। ਤੇ ਵੈਸੇ ਤੁਹਾਨੂੰ ਜਾਣਕਾਰੀ ਦੇ ਦਾਂ ਤੇ ਇਹ ਜਿਹੜਾ ਰੇਹ ਦਾ ਕੰਮ ਆ, ਪਹਿਲਾਂ ਜਿਹੜੀਆਂ ਰੇ ਰੇਹ ਦੀਆਂ ਬੋਰੀਆਂ ਸੀਗੀਆਂ ਚਾਲੀ ਤੋਂ ਪੰਤਾਲੀ ਦੇ ਕਰੀਬ ਰੇਹ ਤਾਂ ਮੈਂ ਬੋਰੀਆਂ ਆਪ ਹੀ ਖਿਲਾਰ ਲਈ, ਜਿਹੜੀ ਪਹਿਲੇ ਟਾਈਮ ਦੀ ਰੇਹ ਪਾਉਣੀ ਸੀ, ਪਹਿਲੇ ਤੇ ਦੂਜੇ ਟਾਈਮ ਦੀ, ਤੇ ਕੁਛ ਵਾਹਨ 'ਚ ਤੀਜੇ ਟਾਈਮ ਦੀ ਰੇਹ ਵੀ ਮੈਂ ਆਪ ਪਾਤੀ ਸੀ। ਹੁਣ ਜਿੱਥੇ ਜਿੱਥੇ ਵਾਹਨ ਨਰਮ ਆ, ਜਿਵੇਂ ਮੇਰਾ ਭਰਾ ਕਹਿੰਦਾ, ਛੋਟਾ ਭਰਾ ਕਹਿੰਦਾ ਕਹਿੰਦਾ ਤੂੰ ਇਕੱਲਾ ਜ਼ਿਆਦਾ ਜ਼ੋਰ ਨਾ ਲਾ ਵੀ ਵੀਹ ਬਾਈ ਕਿੱਲੇ ਵਾਹਣ ਆ। ਵੈਸੇ ਤਾਂ ਜ਼ੋਰ ਲਾਉਣ ਨਾਲ ਕੁਛ ਨਹੀਂ ਹੁੰਦਾ ਗਾ, ਖੇਤੀ ਤਾਂ ਆਪਣੇ ਕਰਮਾਂ ਦੀ ਆ, ਜੇ ਕੰਮ ਕਰਨ ਨੂੰ ਮਿਲਦਾ ਤਾਂ ਬਹੁਤ ਵਧੀਆ ਗੱਲ ਆ। ਪਰ ਫਿਰ ਵੀ ਉਹ ਕਹਿੰਦਾ ਆਪਾਂ ਕੁਛ ਰੇਹ ਠੇਕੇ ਵਾਲੇ ਵੀਰਾਂ ਤੋਂ ਪਵਾ ਲਾਂਗੇ। ਤੇ ਉਹਨੇ ਵੀਹ ਇੱਕੀ ਬੋਰੀਆਂ ਪਹਿਲਾਂ ਖਲਵਾਰੀਆਂ ਬਾਈਆਂ ਤੋਂ, ਫਿਰ ਨੌ ਦਸ ਬੋਰੀਆਂ ਇੱਕ ਟਾਈਮ ਪਵਾਈਆਂ। ਤੇ ਅੱਜ ਫੇਰ ਹੁਣ ਬਾਈਆਂ ਨੂੰ ਫੋਨ ਲਾਇਆ ਖੁਸ਼ਪ੍ਰੀਤ ਨੇ, ਤੇ ਮੈਂ ਕਿਹਾ ਚਲੋ ਉਹਦੇ ਵੀ ਮੈਂ ਨਾਲ ਰਲਾਈ ਗਿਆ, ਭਰ ਭਰ ਦਈ ਗਿਆ ਇਹਨਾਂ ਨੂੰ, ਇਹ ਸਿੱਟੀ ਆਏ। ਅੱਜ ਫੇਰ ਮੈਂ ਨਾਲ ਲੱਗ ਗਿਆ। ਮੈਂ ਕਿਹਾ ਚਲੋ ਕੰਮ ਭਾਵੇਂ ਠੇਕੇ ਤੇ ਆ ਕੁਛ ਵੀ ਆ, ਆਪਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਅਗਲੇ ਬੰਦੇ ਆਪਣੇ ਨਾਲ ਕੋਈ ਫਰਕ ਨਹੀਂ ਕਰਦੇ ਤੇ ਆਪਾਂ ਨੂੰ ਵੀ ਕਿਸੇ ਨਾਲ ਫਰਕ ਨਹੀਂ ਰੱਖਣਾ ਚਾਹੀਦਾ। ਸੋ ਮੈਂ ਭਰ ਭਰ ਬੋਰੀਆਂ ਦੇਈ ਜਾਂਦਾ, ਉੱਥੇ ਰੱਖਿਆ ਹੋਣਾ ਰਲਾ ਕੇ। ਤੇ ਕੁਛ ਬਾਈਆਂ ਨੇ ਰੇਹ ਪਹਿਲਾਂ ਰਲਾ ਲਈ ਸੀ, ਹੁਣ ਫੇਰ ਜਿਹੜਾ ਦੋ ਢਾਈ ਕਿੱਲੇ ਵਾਹਣ ਆ ਲੇਟ ਲਾਇਆ ਸੀ, ਤੁਹਾਨੂੰ ਦੱਸਿਆ ਸੀਗਾ, ਉਹ ਸੋਲਾਂ ਸਤਾਰਾਂ ਦਿਨ ਲੇਟ ਸੀ ਝੋਨਾ, ਕਿਉਂਕਿ ਕੁਛ ਵਾਹਣ ਰੋਕ ਕੇ ਆਪਾਂ ਲੇਟ ਲਾਉਣ ਲਾਉਣੇ ਆ। ਤੇ ਉਹ ਮੈਂ ਰੇਹ ਰਲਾਤੀ ਆ, ਹੁਣ ਇਹ ਰੇਹ ਪਾਉਣੀ ਆ। ਪਹਿਲਾਂ ਆਪਾਂ ਜਿਹੜੀ ਖੱਤੀ ਆ ਤੇ ਦੋ ਕਨਾਲਾਂ ਪਨੀਰੀ ਵਾਲਾ ਥਾਂ, ਉਹ ਮੈਂ ਖਿਲਾਰ ਦਿੰਨਾ, ਦੂਜੀ ਇਹ ਬਾਈ ਖਿਲਾਰਨਗੇ। ਬਾਕੀ ਮੈਂ ਬਾਈਆਂ ਨਾਲ ਗੱਲ ਕਰਦਾ, ਜੇ ਇਹਨਾਂ ਨੇ ਕਿਹਾ ਵੀ ਤੂੰ ਨਾਲ ਹੀ ਖਿਲਾਰ ਦੇ ਸਾਡੇ, ਤੇ ਮੈਂ ਵੀ ਨਾਲ ਲੱਗ ਜੂੰਗਾ। ਉਹ ਜਿੰਨੀਆਂ ਬੋਰੀਆਂ ਮੈਂ ਖਿਲਾਰੀਆਂ, ਮੰਨ ਕੇ ਚੱਲੋ ਜੇ ਦਸ ਬੋਰੀਆਂ ਖਿਲਰੀਆਂ ਤੇ ਵਿੱਚੋਂ ਢਾਈ ਤਿੰਨ ਮੇਰੇ ਹਿੱਸੇ ਆਈਆਂ। ਉਹ ਕਹਿੰਦੇ ਚਲੋ ਤੇਰੀਆਂ ਗਿਣੀਆਂ ਜਾਣਗੀਆਂ, ਬਾਕੀਆਂ ਦੇ ਸਾਨੂੰ ਪੈਸੇ ਦੇ ਦਿਓ ਜੀ ਬੋਰੀਆਂ ਦੇ ਹਿਸਾਬ ਨਾਲ। ਤੇ ਚਲੋ ਸਾਢੇ ਦਸ ਹੋ ਚੁੱਕੇ ਆ ਤੇ ਹੁਣ ਆਪਾਂ ਚੱਲਦੇ ਆਂ, ਆਪਦੀ ਝੋਲੀ ਭਰ ਲਈਏ।
ਹਾਂਜੀ, ਲੋ ਬਈ, ਇੱਥੋਂ ਰੇਹ ਦਾ ਕੰਮ ਆਪਾਂ ਫਿਨਿਸ਼ ਕਰਤਾ ਤੇ ਹੁਣ ਉਹ ਜਿਹੜਾ ਡੇਢ ਕਿੱਲਾ ਰਹਿ ਗਿਆ, ਉਹ ਬਾਈਆਂ ਨਾਲ ਲੱਗ ਕੇ ਖਲਵਾਰਦੇ ਆ, ਪੁੱਛਦੇ ਆ ਕੀ ਕਹਿੰਦੇ ਆ। ਬਾਕੀ ਫੋਨ ਦੀ ਬੈਟਰੀ ਲੋ ਹੋ ਗਈ ਆ। ਲਓ ਵੀ, ਉਹੀ ਗੱਲ ਹੋਈ, ਹੁਣ ਆਪਾਂ ਨੂੰ ਨਾਲ ਲੱਗਣਾ ਪੈਣਾ ਤੇ ਫੋਨ ਦੀ ਬੈਟਰੀ ਜਮਾਂ ਡੈਡ ਆ। ਆਪਾਂ ਰੇਹ ਖਿਲਾਰ ਕੇ ਮਿਲਦੇ ਆ ਫਿਰ।